ਇਹ ਤੇ ਗੱਲਾਂ ਦੁਨਿਆਵੀ ਨੇ। ਜੇ ਅਸੀਂ ਇਤਿਹਾਸ ਵੱਲ ਝਾਤੀ ਮਾਰੀਏ, ਬੈਣੀ ਭਗਤ ਦੀ ਘਰਵਾਲੀ ਵੀ ਡਾਢੀ ਸੀ, ਗਰੀਬੀ ਵੀ ਸੀ। ਇੱਥੋਂ ਤੱਕ ਕਿ ਘਰੇਲੂ ਮਾਹੌਲ ਤੋਂ ਤੰਗ ਆ ਕੇ ਜਦੋਂ ਅਜੇ ਭਗਤ ਨਹੀਂ ਸੀ ਬਣੇ, ਆਤਮ ਹੱਤਿਆ ਕਰਨ ਤੋਂ ਪਏ ਸੀ ਕਿ ਮੈਂ ਮਰ ਹੀ ਜਾਣਾ ਹੈ। ਰਾਹ ਵਿੱਚ ਮਹਾਂਪੁਰਸ਼ਾਂ ਦਾ ਮੇਲ ਹੋ ਗਿਆ। ਉਹਨਾਂ ਰਸਤਾ ਦੱਸਿਆ, ਕਿਹਾ ਆਤਮ ਹੱਤਿਆ ਕਰਨ ਨਾਲ ਸਰੀਰ ਖਤਮ ਹੋ ਗਿਆ, ਪਰ ਆਤਮਾ ਤੇ ਕੱਲ ਭੋਗੀ, ਰੱਬ ਦੀ ਭਗਤੀ ਵੱਲ ਮਿਹਨਤ ਲਾ। ਜਦੋਂ ਭਗਤੀ ਸ਼ੁਰੂ ਕੀਤੀ, ਘਰ ਵਾਲੀ ਤੰਗ ਕਰੇ, ਲਿਆ ਕੁਝ। ਉਸਨੇ ਝੂਠ ਬੋਲਿਆ, ਮੈਂ ਰਾਜੇ ਦੇ ਦਰਬਾਰ ਵਿੱਚ ਕਥਾ ਕਰਦਾ ਹਾਂ। ਜਿਸ ਦਿਨ ਭੋਗ ਪਿਆ, ਉਸ ਦਿਨ ਸਾਰਾ ਕੁਝ ਜੋ ਭੇਟਾ ਵਗੈਰਾ ਮਿਲੇਗੀ ਉਹ ਘਰ ਲੈ ਕੇ ਆਊਂ। 10-15 ਦਿਨ ਮਹੀਨਾ ਲੰਘਿਆ, ਇਸ਼ਕ ਲੱਗਾ ਸੀ, ਜਾਣਾ ਤੇ ਬੈਠ ਜਾਣਾ ਸਿਮਰਨ ਵਿੱਚ। ਇੱਕ ਦਿਨ ਘਰ ਆਇਆ ਤੇ ਘਰ ਵਾਲੀ ਕਹਿੰਦੀ, ਤੇਰੇ ਮਰ ਗਏ ਰਾਜੇ ਦੀ ਕਥਾ ਦਾ ਭੋਗ ਕਦੋਂ ਪੈਣਾ ਹੈ? ਮੁਖ ਵਿੱਚੋਂ ਗਾਲਾਂ, ਕੀ ਭਾਂਡੇ ਕੀ ਪੀਪੇ, ਸਭ ਕੁਝ ਬਾਹਰ ਸੁੱਟਣੇ ਸ਼ੁਰੂ ਕਰ ਦਿੱਤੇ। ਮਰ ਗਿਆ ਤੇਰਾ ਰਾਜਾ ਤੇ ਤੂੰ ਵੀ, ਹੁਣ ਘਰ ਤਾਂ ਵੜੀਂ, ਜੋ ਕੁਝ ਲੈ ਕੇ ਆਵੇਂਗਾ। ਉਸ ਦਿਨ ਮਨ 'ਚ ਬੜਾ ਬਰਲਾਪ ਸੀ, ਕਿਉਂ ਕਲੇਸ਼ ਵਿੱਚੋਂ ਗਿਆ ਸੀ, ਵਿਵਾਦ ਨਹੀਂ ਸੀ ਕੀਤਾ, ਨੇਮ ਵੀ ਨਹੀਂ ਸੀ ਛੱਡਿਆ। ਉਸੇ ਦਿਨ ਆਪ ਪਰਮੇਸ਼ਵਰ ਰਾਜੇ ਦਾ ਰੂਪ ਧਾਰ ਕੇ ਆਇਆ, ਪਰ ਦੱਸੇ ਪਹਿਲੇ ਟਾਈਮ ਕਿਵੇਂ ਲੰਘਾਇਆ। ਜੇ ਹਰੀ ਚੰਦ ਦੀ ਪਤਨੀ ਦੀ ਗੱਲ ਲੈ ਲਈਏ, ਉਸ ਨੂੰ ਰਾਜਾ ਹਰੀ ਚੰਦ ਰੋਕਦਾ ਸੀ ਕਿ ਉਸਨੇ ਨੇਮ ਛੱਡਿਆ, ਨਿਮਰਤਾ ਨਾਲ ਮੁਕਾਬਲਾ ਵੀ ਕਰੀ ਗਈ ਕਿ ਸੋ ਗਏ ਨੇ ਤੇ ਚਲੇ ਜਾਣਾ ਸਤਸੰਗ ਤੇ। ਪਤਾ ਨਹੀਂ ਕਿੰਨੇ ਕੁ ਮਹੀਨੇ ਜਾਂਦੀ ਰਹੀ। ਆਪੇ ਜਿਸ ਦਿਨ ਪਤਾ ਲੱਗੇਗਾ ਦੇਖੀ ਜਾਵੇਗੀ। ਜਿਸ ਦਿਨ ਦੇ ਦਰ ਤੇ ਜਾਂਦੀ ਹੈ ਉਹ ਆਪੇ ਰਾਖੀ ਕਰੇਗਾ, ਤੇ ਫਿਰ ਰਾਖੀ ਕੀਤੀ ਵੀ। ਜੇ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਵੱਲ ਝਾਤੀ ਮਾਰੀਏ, ਜਦੋਂ ਚੱਲੇ ਨੇ ਦੁਨੀਆ ਨੂੰ ਤਾਰਨ ਲਈ, ਘਰ ਵਾਲੀ ਨੇ ਨਹੀਂ ਰੋਕਿਆ, ਉਸਨੇ ਤੇ ਭੇਜ ਦਿੱਤਾ। ਭੈਣ ਵੀ ਨਹੀਂ ਰੁਕਾਵਟ ਬਣੀ, ਪਰ ਇੱਕ ਸਰੀਰ ਬਣਿਆ ਰੁਕਾਵਟ। ਉਸਨੇ ਤਾਂ ਨਿਖੱਟੂ ਤੱਕ ਵੀ ਕਿਹਾ, ਆਖਿਆ ਜਿੱਧਰ ਭੇਜਦਾ ਹਾਂ ਨੁਕਸਾਨ ਕਰਕੇ ਆਉਂਦਾ ਹੈ। ਰੁਕਾਵਟ ਨੇ ਗੁੱਸੇ ਦਾ ਰੂਪ ਵੀ ਧਾਰਿਆ, ਜ਼ਬਾਨ ਤੋਂ ਗੁੱਸਾ ਹੱਥਾਂ ਤੇ ਵੀ ਆਇਆ ਤੇ ਚਪੇੜ ਵੀ ਮਾਰੀ। ਪਰ ਗੁਰੂ ਨਾਨਕ ਸਾਹਿਬ ਨੇ ਚਪੇੜ ਦਾ ਮੁਕਾਬਲਾ ਦੂਜੇ ਰੂਪ ਵਿੱਚ ਨਹੀਂ ਕੀਤਾ, ਨਿਮਰਤਾ ਨਾਲ ਦੂਸਰੀ ਗੱਲ ਵੀ ਅੱਗੇ ਕਰ ਦਿੱਤੀ, ਪਿਤਾ ਜੀ ਇੱਧਰ ਵੀ ਮਾਰੋ, ਪਰ ਆਪਣਾ ਨਿਸ਼ਾਨਾ ਨਹੀਂ ਛੱਡਿਆ। ਅਖੀਰ ਤੇ ਪਛਾਣਿਆ ਪਿਤਾ ਨੇ ਤੇ ਕਿਹਾ, ਨਾਨਕ ਮੈਂ ਤੈਨੂੰ ਪਛਾਣਿਆ ਨਾ। ਚਪੇੜ ਵੀ ਮਾਰੀ ਕਿ ਮੈਨੂੰ ਦਰਗਾਹ ਵਿੱਚ ਜਗ੍ਹਾ ਮਿਲ ਜਾਵੇਗੀ। ਗੁਰੂ ਸਾਹਿਬ ਕਹਿੰਦੇ, ਇਹ ਕਿਹੜੀ ਵੱਡੀ ਗੱਲ ਹੈ। ਉਹਨਾਂ ਨੇ ਸਵਾਸ ਹੁੰਦਿਆਂ ਹੀ ਵਿਖਾ ਦਿੱਤਾ ਕਿ ਦਰਗਾਹ ਵਿੱਚ ਕਿੰਨੇ ਸਤਿਕਾਰ ਨਾਲ ਤੁਹਾਡੀ ਉਡੀਕ ਹੋ ਰਹੀ ਹੈ। ਤਿੰਨ ਦੁਨੀਆਂ ਹਨ, ਘਰੇਲੂ, ਧਾਰਮਿਕ ਤੇ ਬਾਹਰੀ। ਘਰੇਲੂ ਦੁਨੀਆ ਵਿੱਚ ਨਿਮਰਤਾ ਨਾਲ ਮੁਕਾਬਲਾ ਕਰਨਾ ਹੈ। ਬਾਹਰੀ ਦੁਨੀਆ ਵਿੱਚ ਕੋਈ 100 ਵਾਰੀ ਨਜਾਇਜ਼ ਕਰੇ, 101 ਵਾਰੀ ਵੀ ਤੈਨੂੰ ਵੀ ਗੁਰੂ ਨਾਨਕ ਦੇ ਹੁਕਮ ਮੁਤਾਬਕ ਖੁਸ਼ੀ ਹੈ ਕਿ ਕੁਝ ਦਿਨ ਜਰ ਜੇ ਤੇਰੇ ਨਾਲ 100 ਵਾਰੀ ਨਜਾਇਜ਼ ਹੋ ਜਾਵੇ, 101 ਵਾਰੀ ਵੀ ਤੇਰੇ ਲਈ ਵੀ ਧਰਮ ਹੈ ਸ਼ਸਤਰ ਉਠਾਉਣਾ, ਇੱਕਦਮ ਨਹੀਂ, ਕੁਝ ਚਿਰ ਸਮਝਾ ਤੇ ਤੇਰਾ, ਪਰ ਘਰੇਲੂ ਮਾਹੌਲ ਵਿੱਚ ਕੋਈ ਫਾਈਨਲ ਨਹੀਂ, ਨਿਮਰਤਾ ਨਾਲ ਹੀ ਮੁਕਾਬਲਾ ਕਰ। ਤੇ ਤੌਰ ਤੇ ਧਾਰਮਿਕ ਦੁਨੀਆ ਵਿੱਚ ਤਾਂ ਕ੍ਰੋਧ ਲਿਖਿਆ ਹੀ ਨਹੀਂ। ਘਰੇਲੂ ਦੁਨੀਆ ਵਿੱਚ ਨਿਮਰਤਾ ਨਾਲ ਮੁਕਾਬਲਾ ਕਰੀ ਜਾ ਤੇ ਤੇਰੀ ਜਾ ਭਾਵੇਂ ਠਾਠਾ ਬਾਗਾ ਕਰਕੇ ਤੇਰੀ ਜਾ। ਇਹ ਪੰਜਵੀਂ ਜੁਗਤੀ ਹੈ ਕਿ ਘਰੇਲੂ ਮਾਹੌਲ ਦੀ ਰੁਕਾਵਟ ਦਾ ਨਿਮਰਤਾ ਪੂਰਵਕ ਜੁਗਤੀ ਨਾਲ ਮੁਕਾਬਲਾ ਕਰੀ ਜਾਵੋ, ਪਰ ਸਾਧਨਾ ਨਾ ਛੱਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।